ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਠਿੰਡਾ ਸ਼ਹਿਰ ਦੇ ਵਿੱਚ ਜੀ ਅਸੀਂ ਲੰਘ ਰਹੇ ਸੀ ਅੱਜ, ਅਸੀਂ ਇੱਥੇ ਇੱਕ ਫਲੈਕਸ ਦੇਖੀ, ਉਹਦੇ ਲਿਖਿਆ ਹੋਇਆ ਗੁੜ ਵਾਲੀ ਠੰਡਿਆਈ। ਇੱਥੇ ਖਾਲਸਾ ਜੀ ਵੀ ਖੜੇ ਨੇਗੇ। ਇਹਨਾਂ ਤੋਂ ਅੱਜ ਅਸੀਂ ਇਸ ਬਾਰੇ ਪੁੱਛਾਂਗੇ ਵੀ ਗੁੜ ਵਾਲੀ ਠੰਡਿਆਈ ਕੀ ਹੁੰਦੀ ਹੈ ਤੇ ਇਹਦੇ ਵਿੱਚ ਕੀ ਸਮਾਨ ਪਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ।
ਬਾਈ ਜੀ, ਸੇਵਾ ਤੁਸੀਂ ਨਿਭਾ ਰਹੇ ਹੋ ਇਹ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨਾਲ ਰਲ ਮਿਲ ਕੇ ਜੀ।
ਚਲੋ ਚੰਗੀ ਗੱਲ ਆ, ਬਹੁਤ ਵਧੀਆ ਜੀ। ਅਸੀਂ ਆਹ ਹੁਣ ਤੁਹਾਡੀ ਫਲੈਕਸ ਲੱਗੀ ਹੋਈ ਹੈ ਤੇ ਇਹ ਪੜ੍ਹ ਕੇ ਤੇ ਖੜੇ ਆ, ਮੈਂ ਕਿਹਾ ਚਲੋ ਬਾਈ ਜੀ ਨਾਲ ਵਿਚਾਰ ਵਟਾਂਦਰਾ ਵੀ ਕਰਦੇ ਆ, ਦੇਖਦੇ ਆ ਤੇ ਠੰਡਿਆਈ ਅਸੀਂ ਵੀ ਪੀ ਕੇ ਵੇਖਾਂਗੇ।
ਹਾਂਜੀ ਹਾਂਜੀ ਜੀ ਆਇਆਂ ਨੂੰ ਜੀ, ਧੰਨਵਾਦ। ਹਾਂਜੀ ਹਾਂਜੀ।
ਤੇ ਬਾਈ ਜੀ, ਫਿਰ ਇਹਦੇ ਵਿੱਚ ਸਮਾਨ ਕੀ ਕੀ ਪਾ ਰਹੇ ਹੋ?
ਸਮਾਨ ਬਾਈ ਜੀ, ਕਾਲੀ ਮਿਰਚ ਹੈ, ਛੋਟੀ ਇਲਾਇਚੀ ਹੈ, ਮਗਜ ਹੈਗੇ ਤੇ ਖਸਖਸ ਹੈ, ਬਦਾਮ ਹੈ, ਦੁੱਧ ਹੈ ਜੀ ਤੇ ਹਾਂਜੀ ਹਾਂਜੀ, ਗੁੜ ਹੈਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਰਗੜ ਰਹੇ ਨੇ ਖਾਲਸਾ ਜੀ? ਅੱਛਾ ਅੱਛਾ ਜੀ,
ਵਧੀਆ ਦੇਸੀ ਗੁੜ ਪਾਉਂਦੇ ਆ 60 ਰੁਪਏ ਕਿਲੋ ਵਾਲਾ।
ਚਲੋ ਠੀਕ ਹੈ। ਥੋੜ੍ਹੀ ਥੋੜ੍ਹੀ ਰਗੜ ਕੇ ਨਾਲ ਦੀ ਨਾਲ ਹੀ ਤਿਆਰ ਕਰੀ ਜਾਂਦੇ ਹੋ?
ਹਾਂਜੀ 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 ਹਾਂਜੀ
ਠੀਕ ਹੈ, ਚੰਗੀ ਗੱਲ ਹੈ ਜੀ, ਬਹੁਤ ਵਧੀਆ। ਤੇ ਇਹ ਤੁਹਾਡਾ ਜਿਹੜਾ ਅੱਡਾ ਮਤਲਬ ਕਿ ਵੀ ਜੇ ਇਹ ਲੱਗਿਆ ਹੋਇਆ, ਸੇਵਾ ਕਰ ਰਹੇ ਹੋ, ਤੇ ਇਹ ਕਚਹਿਰੀ ਦਾ ਕੋਈ ਐਡਰੈਸ ਦੱਸੋ ਸਾਨੂੰ ਕੋਈ।
ਹਾਂਜੀ। ਇਹ ਕਚਹਿਰੀਆਂ ਦੇ ਅੰਦਰ ਮਿੰਨੀ ਸੈਕਟਰੀਏਟ ਦਾ ਗੇਟ ਹੈਗਾ ਜੀ, ਉਹਦੇ ਸੱਜੇ ਹੱਥ ਖੜੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ, ਚੰਗੀ ਗੱਲ ਹੈ ਜੀ।
ਹਾਂ, ਤੇ ਇਹ ਸੰਗਤਾਂ
ਮਹਿਲਾ ਥਾਣਾ ਕਹਿ ਲਓ,
ਹਾਂਜੀ,
ਅੱਜ ਤੀਜੀ ਵਾਰ ਪੀਣ ਆਈਆਂ ਜੀ ਮੇਰੇ ਕੋਲ ਜੂਸ, ਤੀਜੀ ਵਾਰ ਆ ਗਈ
ਅੱਛਾ ਜੀ।
ਮਹਿਲਾ ਥਾਣੇ ਕੋਲੇ ਖੜੇ ਹੁੰਦੇ ਆ।
ਮਹਿਲਾ ਥਾਣੇ ਦੇ ਕੋਲੇ।
ਮਹਿਲਾ ਥਾਣਾ ਹੈ ਜੀ, ਹਾਂਜੀ, ਉਹਦੇ ਕੋਲ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਧੀਆ ਬਣਾਉਂਦੇ ਆ, ਅਸੀਂ ਤੀਜੀ ਵਾਰੀ ਆਏ ਆ।
ਹਾਂਜੀ, ਹੋਰ ਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ, ਵਧੀਆ।
ਤੇ ਇੱਥੇ ਤੁਸੀਂ ਸ਼ੌਪ ਤੇ ਆਏ ਹੋ, ਠੰਡਿਆਈ ਪੀਣ ਵਾਸਤੇ ਆਏ ਹੋ ਜੀ?
ਬੜੇ ਹੋਏ ਨੇੜੇ।
ਇਹ ਤੀਜਾ ਗੇੜਾ ਮਹਾਰਾਜ ਸਾਡਾ, ਬਣਾਈ ਬਾਹਲੀ ਸਵਾਦ ਆ ਇਹਨਾਂ ਨੇ,
ਵਾਹ ਜੀ ਵਾਹ। ਅੱਛਾ, ਬਹੁਤ ਵਧੀਆ ਬਣਾਉਂਦੇ ਨੇ ਜੀ।
ਪੂਰੀ ਵਧੀਆ ਚਕਾਚਕ।
ਲਿਖਿਆ ਤਾਂ ਇੱਥੇ ਗੁੜ ਵਾਲੀ ਠੰਡਿਆਈ ਹੈ, ਤੇ ਤੁਸੀਂ ਪਹਿਲਾਂ ਚੀਨੀ ਵਾਲੀ ਪੀਂਦੇ ਰਹੇ ਹੋ?
ਨਾ ਉਹ ਮੈਂ ਸ਼ੱਕਰ ਵਾਲੀ ਪੀਤੀ ਸੀਗੀ ਸੁਬਾਹ ਜੋਗਰ ਪਾਰਕ ਕੋਲੇ, ਤੇ ਉਹ ਹੁਣ ਅਸੀਂ ਇੱਥੇ ਗੁੜ ਵਾਲੀ ਪੀਤੀ ਹੈ,
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਗੁੜ ਵਾਲੀ ਬਹੁਤ ਵਧੀਆ ਜੀ।
ਪੂਰੀ ਵਧੀਆ, ਏ ਕਲਾਸ ਹੈ।
ਚਲੋ ਚੰਗੀ ਗੱਲ ਹੈ। ਬਾਈ ਜੀ ਵੀ ਖੜੇ ਨੇ ਕਿ ਖੁਸ਼ ਨੇਗੇ।
ਹਾਂਜੀ ਹਾਂਜੀ। ਨਹੀਂ, ਮੈਂ ਤਾਂ ਖੈਰ ਪਹਿਲੀ ਵਾਰ ਆਇਆ, ਪਰ ਦੱਸਣ ਮੁਤਾਬਕ ਬਹੁਤ ਵਧੀਆ ਕਹਿੰਦੇ।
ਹਾਂ,
ਹਾਂਜੀ ਹਾਂਜੀ ਬਾਈ ਜੀ, ਠੀਕ ਹੈ ਜੀ,
ਵੈਸੇ ਵੀ ਸਿਹਤ ਵਾਸਤੇ ਚੰਗੀ ਹੈ, ਠੰਡੀ ਹੁੰਦੀ ਹੈ।
ਬਹੁਤ ਵਧੀਆ ਬਾਈ ਜੀ।
ਹਾਂਜੀ ਹਾਂ।
ਬਦਾਮ ਊਂ ਤਾਂ ਆਪਾਂ ਤੋਂ ਲੈ ਕੇ ਖਾਧੇ ਨਹੀਂ ਜਾਂਦੇ ਗੇ, ਤੇ ਇਹਦੇ ਵਿੱਚ ਸਮਾਨ ਵੀ ਬਹੁਤ ਜ਼ਿਆਦਾ ਪਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਾਕੀ ਬੰਦਾ ਬਦਾਮ ਖਾ ਲੂਗਾ, ਪਰ ਇੰਨੀ ਮਿਹਨਤ ਨਹੀਂ ਕਰ ਸਕਦਾ ਜਿਹੜੀ ਰਗੜ
ਨਾ ਮਿਹਨਤ ਨਹੀਂ
ਆਹ ਦੇਖੋ ਬਾਈ ਜੀ, ਜਮਾ ਓਰੀਜਨਲ ਮਾਲ ਹੈ।
ਰਗੜਾਈ ਹੈ ਨਾ।
ਹਾਂਜੀ,
ਆਹ ਪਿਆ ਬਦਾਮ, ਖਸਖਸ ਵੀ, ਇਲਾਇਚੀ, ਮਿਰਚ, ਸਾਰਾ ਕੁਝ ਓਰੀਜਨਲ ਹੈ। ਤੇ ਇਹਨੂੰ ਆਪਾਂ ਚੈਲੰਜ ਕਿਵੇਂ ਕਰ ਦਾਂਗੇ ਵੀ ਚੀਜ਼ ਮਾੜੀ ਹੈ?
ਸਹੀ ਗੱਲ ਹੈ ਜੀ।